ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿਸ ਵਿਸ਼ੇ ਨੂੰ ਲੈ ਕੇ ਹਾਜ਼ਰ ਹੋਏ ਹਾਂ, ਭੋਜਨ ਨੂੰ ਲੈ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਸੋਚ ਤੇ ਵਪਾਰ ਕਰਨ ਵਾਲੇ ਲੋਕਾਂ ਦੀ ਸੋਚ ਦੇ ਵਿੱਚ ਕੀ ਅੰਤਰ ਹੈ।
ਜੀ।
ਕਿਉਂਕਿ ਮਨੁੱਖ ਦੀ ਮੁੱਢਲੀ ਜਿਹੜੀ ਲੋੜ ਹੈ ਉਹ ਭੋਜਨ ਹੈ, ਆਪਣੇ ਪੇਟ ਦੀ ਪੂਰਤੀ ਹੈ।
ਹਾਂਜੀ, ਜਿਵੇਂ ਕਿ ਨਾ ਪਹਿਲਾਂ ਵੀ ਇਸ ਭੋਜਨ ਨੂੰ ਲੈ ਕੇ ਹੀ ਵਪਾਰ ਬਹੁਤ ਹੋ ਰਿਹਾ ਸੀ, ਸੌਦੇਬਾਜ਼ੀ ਹੁੰਦੀ ਸੀ।
ਜੀ।
ਜਿਹੜੇ ਅਥਾਰਟੀ ਬਣ ਕੇ ਬੈਠੇ ਹੋਏ ਹੁੰਦੇ ਆ ਲੋਕ, ਉੱਪਰ ਪਾਵਰ ਦੇ ਵਿੱਚ ਹੁੰਦੇ ਆ, ਉਹ ਸੋਚਦੇ ਆ ਕਿ ਆਮ ਲੋਕਾਂ ਦੀ ਜਿਹੜੀ ਲੋੜ ਹੈ ਭੋਜਨ ਹੈ।
ਹੂੰ ਹੂੰ
ਬੇਸਿਕ ਲੋੜਾਂ ਨੂੰ ਜੇਕਰ ਜਦੋਂ ਉਹਨਾਂ ਦੀਆਂ ਬੇਸਿਕ ਲੋੜਾਂ ਜਿਹੜੀਆਂ ਪੂਰੀਆਂ ਨਹੀਂ ਹੋਣਗੀਆਂ,
ਜੀ,
ਉਹ ਆਟੋਮੈਟਿਕਲੀ ਹੀ ਸਾਡੇ ਗੁਲਾਮ ਰਹਿਣਗੇ।
ਗੁਲਾਮ ਰਹਿਣ ਜੀ।
ਗੁਰੂ ਨਾਨਕ ਪਾਤਸ਼ਾਹ ਨੇ ਉਹ ਸਭ ਤੋਂ ਪਹਿਲੀ ਗੁਲਾਮੀ ਉਹ ਤੋੜੀ, ਸਾਡੇ ਸਿਰਾਂ ਤੋਂ ਉਹ ਗੁਲਾਮੀ ਲਹਾ ਦਿੱਤੀ।
ਜੀ ਜੀ, ਕਿਉਂਕਿ ਗੁਰੂ ਪਾਤਸ਼ਾਹ ਜੀ ਨੇ ਸੋਚਿਆ ਸਭ ਤੋਂ ਪਹਿਲੀ ਜ਼ਰੂਰਤ ਹੈ ਕਿ ਇਨਸਾਨ ਦਾ ਪੇਟ ਭਰਨਾ ਚਾਹੀਦਾ। ਇਸ ਕਰਕੇ ਉਹਨਾਂ ਨੇ ਸਾਨੂੰ ਸੇਵਾ ਹੀ ਇਹੋ ਬਖਸ਼ਿਸ਼ ਕਰਤੀ ਕਿ ਖਾਲਸੇ ਨੇ ਜ਼ਰੂਰਤਮੰਦਾਂ ਦੀ ਸੇਵਾ ਕਰਨੀ ਹੈ, ਭੋਜਨ ਦਾ ਪ੍ਰਬੰਧ ਕਰਨਾ, ਲੰਗਰ ਲਵਾਉਣਾ।
ਜੀ ਜੀ ਜੀ। ਬਹੁਤ ਜਿਹੜੇ ਵੀਰ ਸਵਾਲ ਉਠਾਉਂਦੇ ਆ ਕਿ ਫਰਕ ਕੀ ਆ, ਅਸੀਂ ਕਿਉਂ ਗੁਰੂ ਨਾਨਕ ਪਾਤਸ਼ਾਹ ਦੇ ਦਰ ਨਾਲ ਜੁੜੀਏ।
ਜੀ। ਹੂੰ
ਗੁਰੂ ਨਾਨਕ ਪਾਤਸ਼ਾਹ ਦੇ ਵਰਦਾਨ ਜੋ ਸਾਨੂੰ ਬਖਸ਼ਿਆ ਹੋਇਆ ਉਹ ਪੂਰੀ ਦੁਨੀਆ ਦੇ ਵਿੱਚ ਕੋਈ ਲੁਕਿਆ ਛੁਪਿਆ ਨਹੀਂ ਹੈਗਾ, ਪੂਰਾ ਸੰਸਾਰ ਜਾਣਦਾ।
ਜੀ।
ਅੱਜ ਕੱਲ੍ਹ ਤਾਂ ਫੋਰਨ ਦੇ ਵਿੱਚ ਵੀ ਜਿਹੜੇ ਸਾਡੇ ਭੈਣ ਭਰਾ ਗਏ ਵੇ ਆ, ਭਲੀ ਭਾਂਤ ਜਾਣਦੇ ਆ ਜੀ ਕਿ ਉੱਥੇ ਵੀ ਗੋਰੇ ਵੀ ਹੋਰ ਕਮਿਊਨਿਟੀਆਂ ਦੇ ਬੰਦੇ ਆ ਕੇ ਵੀ ਸਮਾਨ ਲੈ ਕੇ ਜਾਂਦੇ ਆ, ਉੱਥੇ ਵੀ ਲੰਗਰ ਚੱਲਦਾ।
ਜੀ। ਹੂੰ ਜੀ।
ਉਹ ਹੈਰਾਨ ਹੋ ਜਾਂਦੇ ਆ ਕਿ ਵੀ ਜਿਸ ਭੋਜਨ ਨੂੰ ਪੂਰੇ ਸੰਸਾਰ ਨੇ ਇੱਕ ਬਹੁਤ ਵੱਡਾ ਬਿਜ਼ਨਸ ਬਣਾਇਆ ਹੋਇਆ ਹੈ, ਪਰ ਇਹ ਕਿਹੋ ਜਿਹੇ ਲੋਕ ਨੇ ਜਿਹੜੇ ਉਸ ਨੂੰ ਫਰੀ ਦਿੰਦੇ ਆ।
ਜੀ।
ਬਾਕੀ ਕੰਮਕਾਜ ਕਰਦੇ ਆ, ਖੁਦ ਆਪ ਵੀ ਨੌਕਰੀਆਂ ਕਰਦੇ ਆ, ਬਿਜ਼ਨਸ ਕਰਦੇ ਆ, ਪਰ ਜਿਹੜਾ ਭੋਜਨ ਹੈ,
ਹੂੰ ਜੀ। ਹੂੰ
ਭੋਜਨ ਲੰਗਰ ਦੀ ਪ੍ਰਥਾ ਜਿਹੜੀ ਸਿਰਫ ਇਸੇ ਕੌਮ ਦੇ ਵਿੱਚ ਹੈ।
ਜੀ।
ਇਹ ਦੇਣ ਕਿਹਨਾਂ ਦੀ ਹੈ? ਗੁਰੂ ਨਾਨਕ ਪਾਤਸ਼ਾਹ ਦੀ, ਜੋ ਵੀਹ ਰੁਪਏ ਦਾ ਲੰਗਰ ਚਲਾਇਆ ਭੁੱਖੇ ਸਾਧੂਆਂ ਨੂੰ, ਉਹਨਾਂ ਦੀ ਲੋੜ ਸਮਝਿਆ ਗੁਰੂ।
ਜੀ। ਜੀ। ਤੇ ਇਸ ਦੀ ਉਦਾਹਰਨ ਸਾਨੂੰ ਇਤਿਹਾਸ ਦੇ ਵਿੱਚੋਂ ਵੀ ਬਹੁਤ ਮਿਲਦੀਆਂ ਨੇ।
ਹਾਂਜੀ
ਤੇ ਕਿਵੇਂ ਗੁਰੂ ਪਾਤਸ਼ਾਹ ਜੀ ਦਾ ਲੰਗਰ ਇੱਕ ਪਾਸੇ ਚੱਲ ਰਿਹਾ ਤੇ ਦੂਸਰੇ ਪਾਸੇ ਦੁਸ਼ਮਣ ਦੀਆਂ ਫੌਜਾਂ ਵੀ ਆ ਕੇ ਉੱਥੋਂ ਪ੍ਰਸ਼ਾਦਾ ਛਕਦੀਆਂ ਨੇ।
ਜੀ, ਕੋਈ ਵਿਤਕਰਾ ਨਹੀਂ।
ਹੂੰ
ਉਸ ਸਮੇਂ ਲੰਗਰ ਜਦੋਂ ਬਣਦਾ ਸਭ ਨੂੰ ਹੋਕਾ ਦਿੱਤਾ ਜਾਂਦਾ ਕਿ ਆਓ ਭਾਈ ਲੰਗਰ ਛਕੋ।
ਜੀ। ਜੀ।
ਜੋ ਸਾਡਾ ਉਹ ਮਸਲਾ ਹੈ, ਜੰਗ ਯੁੱਧ ਹੈ, ਉਹ ਸਾਡੇ ਵਿਚਾਰਾਂ ਦੀ ਹੈ।
ਹੂੰ
ਜੋ ਤੁਸੀਂ ਧੱਕੇਸ਼ਾਹੀ ਕਰਦੇ ਆ ਤੁਹਾਡੇ ਹੁਕਮਰਾਨ, ਉਹ ਸਾਡਾ ਉੱਥੇ ਜਿਹੜਾ ਬਣਦਾ ਸਾਡਾ ਰੋਸ ਅਸੀਂ ਦਿਖਾ ਰਹੇ ਹਾਂ, ਪਰ ਤੁਹਾਡੇ ਨਾਲ ਜੇਕਰ ਤੁਹਾਡੇ ਪੇਟ ਦੀ ਜਿਹੜੀ ਲੋੜ ਪੂਰਤੀ ਹੈ, ਭੋਜਨ ਹੈ, ਲੰਗਰ ਹੈ, ਉਹ ਅਸੀਂ ਜ਼ਰੂਰ ਛਕਾਵਾਂਗੇ।
ਜੀ, ਜੀ। ਜੀ।
ਭਾਈ ਕਨ੍ਹਈਆ ਜੀ ਦੀ ਕਿੱਡੀ ਵੱਡੀ ਐਗਜ਼ਾਮਪਲ ਸਾਡੇ ਸਾਹਮਣੇ ਹੈ ਜੀ।
ਜੀ।
ਦੁਸ਼ਮਣਾਂ ਨਾਲ ਗੁਰੂ ਪਾਤਸ਼ਾਹ ਦੇ ਸਿੰਘ ਪੂਰੀ ਲੜਾਈ ਵੀ ਕਰ ਰਹੇ ਆ,
ਜੀ।
ਦੋਨੇ ਪਾਸੇ ਲੜਾਈ ਪੂਰੀ ਜ਼ਬਰਦਸਤ ਹੁੰਦੀ ਹੈ।
ਦੂਜੇ ਪਾਸੇ ਭਾਈ ਕਨ੍ਹਈਆ ਜੀ ਪਾਣੀ ਵੀ ਪਿਲਾਉਂਦੇ ਆ ਦੁਸ਼ਮਣਾਂ ਨੂੰ ਜਾ ਕੇ ਅਤੇ ਮੱਲਮ ਪੱਟੀ ਵੀ ਕਰਦੇ ਆ।
ਜੀ। ਤੇ ਮਲਮ ਪੱਟੀ ਵੀ। ਜੀ।
ਉੱਥੇ ਕੀ ਹੈ, ਗੁਰੂ ਪਾਤਸ਼ਾਹ ਦੇ ਗੁਰਸਿੱਖ ਨੇ ਉੱਥੇ ਇਹ ਸਾਨੂੰ ਸਮਝਾਉਣਾ ਚਾਹਿਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕੋਲ ਸ਼ਿਕਾਇਤ ਵੀ ਆਈ ਸੀ ਕਿ ਵੀ ਭਾਈ ਕਨ੍ਹਈਆ ਜੀ ਤਾਂ ਉਹਨਾਂ ਨੂੰ ਪਾਣੀ ਪਿਲਾਉਂਦੇ ਆ, ਪਰ ਗੁਰੂ ਪਾਤਸ਼ਾਹ ਕਹਿੰਦੇ ਨਹੀਂ, ਜਿਹੜੀ ਸਾਡੀ ਲੜਾਈ ਆ ਉਹਨਾਂ ਦੀ ਸੋਚ ਦੇ ਵਿਰੁੱਧ ਹੋ ਸਕਦੀ ਆ, ਉਹਨਾਂ ਦੀ ਧੱਕੇਸ਼ਾਹੀ ਦੇ ਵਿਰੁੱਧ ਹੋ ਸਕਦੀ ਹੈ।
ਜੀ। ਜੀ।
ਇਨਸਾਨੀਅਤ ਤੌਰ 'ਤੇ ਭਾਈ ਕਨ੍ਹਈਆ ਜੀ ਪਾਣੀ ਪਿਲਾ ਰਹੇ ਆ, ਕਿਉਂਕਿ ਉਹ ਉਹ ਸਭ ਨੂੰ ਇੱਕ ਨਜ਼ਰ ਨਾਲ ਵੇਖ ਕੇ ਚੱਲ ਰਹੇ ਆ।
ਜੀ। ਜੀ। ਕਿਉਂਕਿ ਗੁਰੂ ਪਾਤਸ਼ਾਹ ਜੀ ਆਪ ਵੀ ਸਮੁੱਚੀ ਦੁਨੀਆ ਨੂੰ ਇੱਕ ਨਜ਼ਰ ਦੇ ਨਾਲ ਦੇਖਦੇ ਨੇ ਤੇ ਸਿੱਖ ਨੂੰ ਵੀ ਉਹ ਸਮਝਾਉਣਾ ਕਰਦੇ ਨੇ।
ਜੀ ਹਾਂ, ਜੋ ਵੀ ਕਰਨਾ ਗੁਰੂ ਪਾਤਸ਼ਾਹ ਕਹਿੰਦੇ ਆ, ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੁੱਝੀਐ, ਅਕਲੀ ਕੀਚੈ ਦਾਨ।
ਦਾਨ।
ਜੋ ਵੀ ਕਰਨਾ ਹੈ ਗੁਰਸਿੱਖਾ ਅਕਲ ਨਾਲ ਕਰੇ।
ਜੀ।
ਹੁਣ ਅਸੀਂ ਕੀ ਕਰਨਾ, ਅਸੀਂ ਆਪਾਂ ਸਵਾਦਾਂ ਦੇ ਵਿੱਚ ਨਾ ਪਈਏ, ਸਿਰਫ ਸਵਾਦਾਂ ਤੱਕ।
ਜੀ।
ਗੁਰੂ ਪਾਤਸ਼ਾਹ ਦੇ ਇੰਨੇ ਵੱਡੇ ਕਨਸੈਪਟ ਨੂੰ ਅਸੀਂ ਸਿਰਫ ਸਵਾਦਾਂ ਤੱਕ ਸੀਮਿਤ ਨਾ ਰੱਖ ਲਈਏ।
ਜੀ। ਕਈ ਵਾਰ ਅਸੀਂ ਵੱਧ ਚੜ੍ਹ ਕੇ ਤਰ੍ਹਾਂ ਤਰ੍ਹਾਂ ਦੇ ਪਕਵਾਨ ਲਾਉਂਦੇ ਹਾਂ। ਇਹਦਾ ਕੰਸੈਪਟ ਤਾਂ ਇਹ ਹੈ ਕਿ ਅਸੀਂ ਭੁੱਖੇ ਦਾ ਪੇਟ ਭਰਨਾ, ਜ਼ਰੂਰਤਮੰਦ ਦੀ ਜਿਹੜੀ ਲੋੜ ਪੂਰੀ ਕਰਨੀ ਹੈ, ਪਰ ਅਸੀਂ ਸਵਾਦਾਂ ਦੇ ਵਿੱਚ ਪੈ ਜਾਂਦੇ ਹਾਂ ਅਤੇ ਫਿਰ ਦਾਨ ਕਰਕੇ ਮਨ ਦੇ ਵਿੱਚ ਮਾਣ ਕਰ ਜਾਂਦੇ ਹਾਂ।
ਜੀ। ਉੱਥੇ ਫਿਰ ਅਸੀਂ ਹਾਂਜੀ।
ਪਰ ਗੁਰੂ ਪਾਤਸ਼ਾਹ ਜੀ ਕਹਿੰਦੇ, ਮਾਇਆ ਤਜੀ ਤੋ ਕਿਆ ਭਇਆ ਜੋ ਮਾਣ ਤਜਿਆ ਨਾ ਜਾਏ।
ਜੀ।
ਜੇਕਰ ਤੈਂ ਮਾਇਆ ਦਾ ਤਿਆਗ ਕਰਕੇ ਇਹ ਸੇਵਾ ਕੀਤੀ ਹੈ, ਪਰ ਮਨ ਦੇ ਵਿੱਚੋਂ ਮਾਣ ਨਹੀਂ ਤਿਆਗਿਆ, ਹੰਕਾਰ ਨਹੀਂ ਤਿਆਗਿਆ, ਫਿਰ ਉਸ ਸੇਵਾ ਕਰੀ ਦਾ ਵੀ ਕੋਈ ਫਾਇਦਾ ਨਹੀਂ।
ਜੀ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕ ਠਾਏ।
ਇੱਕ ਥਾਂ।
ਗੁਰੂ ਪਾਤਸ਼ਾਹ ਕਹਿੰਦੇ ਹਉਮੈ ਜੇ ਜੇ ਤੇਰੇ ਤੂੰ ਹਉਮੈ ਦੇ ਥਰੂ ਇਸ ਚੀਜ਼ ਕਰ ਰਿਹਾ ਤਾਂ ਇਸ ਦਾ ਫਲ ਤੈਨੂੰ ਕੁਝ ਨਹੀਂ ਮਿਲਣਾ, ਸਭ ਤੇਰਾ ਬੇਅਰਥ ਹੈ।
ਜੀ। ਜੀ। ਜੀ।
ਪਰ ਇਸ ਲਈ ਸਾਨੂੰ ਹੁਣ ਜਿਹੜੀ ਸੋਚਣ ਵਾਲੀ ਗੱਲ ਹੈ ਕਿ ਵੀ ਅਸੀਂ ਕਿਉਂ ਨਾ ਗੁਰੂ ਨਾਨਕ ਪਾਤਸ਼ਾਹ ਦੇ ਦਰ ਨਾਲ ਜੁੜੀਏ, ਗੁਰੂ ਨਾਨਕ ਪਾਤਸ਼ਾਹ ਦੀ ਉਹ ਇਲਾਹੀ ਬਾਣੀ ਨਾਲ ਕਿਉਂ ਨਾ ਜੁੜੀਏ,
ਜੀ। ਜੀ।
ਜੋ ਸਾਨੂੰ ਇਹ ਸਿੱਖਿਆ ਦੇ ਰਹੀ ਆ। ਪਰ ਹਾਂ, ਅਸੀਂ ਹੋ ਸਕਦਾ ਵੀ ਅਸੀਂ ਉਹ ਸਿੱਖਿਆ ਤੋਂ ਕਿਤੇ ਨਾ ਕਿਤੇ ਭਟਕੇ ਹੋਈਏ, ਅਸੀਂ ਉਹ ਸਿੱਖਿਆ 'ਤੇ ਨਾ ਚੱਲਦੇ ਹੋਈਏ।
ਜੀ।
ਗੁਰੂ ਪਾਤਸ਼ਾਹ ਦਾ ਪਾਵਨ ਪਵਿੱਤਰ ਇੱਕ ਵਾਕ ਹੈ ਜੀ, ਕਬੀਰ ਸਾਚਾ ਸਤਿਗੁਰ ਕਿਆ ਕਰੇ, ਜਿਉ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਲੱਗੀ, ਜਿਉ ਬਾਸ ਬਜਾਈਏ ਫੂਕ।
ਬਜਾਈਏ।
ਉਹ ਸਾਡੇ ਵਿੱਚ ਕਮੀ ਹੋ ਸਕਦੀ ਆ, ਪਰ ਜੋ ਸਾਡੇ ਸੱਚੇ ਸਤਿਗੁਰੂ ਦੀ ਸੋਚ ਸੀ, ਗੁਰੂ ਨਾਨਕ ਪਾਤਸ਼ਾਹ ਨੇ ਜੋ ਸੋਚ ਕੇ ਉਹ ਲੰਗਰ ਦਾ ਕਨਸੈਪਟ ਸਾਡੇ ਵਿੱਚ ਲਿਆਂਦਾ, ਉਸ ਕਰਕੇ ਇਸ ਕੌਮ ਨੂੰ ਹੁਣ ਪੂਰੀ ਦੁਨੀਆ 'ਤੇ ਜਾਣਿਆ ਜਾਂਦਾ, ਸਾਡੀ ਵੱਖਰੀ ਪਹਿਚਾਣ ਹੈ।
ਜੀ। ਜੀ।
ਉਹ ਕਿਸ ਕਰਕੇ ਹੈ? ਗੁਰੂ ਨਾਨਕ ਪਾਤਸ਼ਾਹ ਕਰਕੇ ਹੈ।
ਜੀ। ਅਸੀਂ ਵੀ ਆਪਣੇ ਮਨ ਦਾ ਜਿਹੜਾ ਮਾਣ ਹੈ ਉਸ ਨੂੰ ਤਿਆਗ ਕੇ ਗੁਰੂ ਪਾਤਸ਼ਾਹ ਜੀ ਦੀਆਂ ਸਿੱਖਿਆਵਾਂ ਮੁਤਾਬਕ ਚੱਲਣਾ
ਜੀ। ਜੋ ਲੰਗਰ ਦਾ ਜੋ ਸਿਧਾਂਤ ਹੈ ਸਾਡੀ ਕੌਮ ਦੇ ਵਿੱਚ, ਜਿੱਥੇ ਲੋੜ ਹੈ ਲੋੜਵੰਦਾਂ ਦੀ ਜਾ ਕੇ ਅਸੀਂ ਉੱਥੇ ਮਦਦ ਕਰੀਏ, ਤਾਂ ਕਿ ਸਾਡਾ ਜਿਹੜਾ ਇਹ ਸੇਵਾ ਭਾਵਨਾ ਵਾਲਾ ਜਿਹੜਾ ਕਨਸੈਪਟ ਸਾਡੇ ਦੇ ਵਿੱਚ ਹੈ, ਪਹਿਲਾਂ ਵੀ ਚੱਲਦਾ ਆ ਰਿਹਾ, ਹੁਣ ਵੀ ਚੱਲਦਾ ਅਤੇ ਅੱਗੇ ਵੀ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਵੀ ਇਸ ਨੂੰ ਚੱਲਦਾ ਹੀ ਰੱਖ ਸਕਣ।
ਰੱਖਣ।